ਪਹਿਲਾਂ ਤਾਂ ਸਨਮਾਨਯੋਗ ਜਿਹੜੇ ਵੀ ਆਪਣੇ ਪ੍ਰਸ਼ਾਸਨ ਦੇ ਵੱਧ ਉੱਚ ਅਧਿਕਾਰੀ ਬੰਦੇ ਨੇ, ਉਹਨਾਂ ਨੂੰ ਅਸੀਂ ਇਹ ਚੀਜ਼ ਕਹਿਣਾ ਚਾਹੁੰਦੇ ਹਾਂ ਵੀ ਜੋ ਹੁਸ਼ਿਆਰਪੁਰ ਦੇ ਵਿੱਚ ਹੋਇਆ, ਬਹੁਤ ਮੰਦਭਾਗੀ ਘਟਨਾ ਵਿੱਚ ਵਾਪਰੀ ਹੈ। ਪੰਜਾਬ ਦੇ ਵਿੱਚ ਇਹ ਚੀਜ਼ ਹੋਣੀ ਨਹੀਂ ਚਾਹੀਦੀ। ਕੱਲ੍ਹ ਨੂੰ ਤੁਹਾਡੇ ਵੀ ਜਵਾਕ ਨਾਲ ਹੋ ਸਕਦਾ, ਕਿਸੇ ਨਾਲ। ਇਸ ਸਥਿਤੀ ਵਿੱਚ ਇਹਨੂੰ ਕੋਈ ਛੋਟੀ ਚੀਜ਼ ਸਮਝ ਕੇ ਨਾ ਨਿਗਰਾਨੀ ਨਾਲ ਨਾ ਜਾਣੋ ਤੇ ਇਸ ਨੂੰ ਬਹੁਤ ਉੱਚ ਪੱਧਰ ਦੇ ਨਾਲ ਸੋਚੋ ਵੀ ਕੱਲ੍ਹ ਨੂੰ ਤੁਹਾਡੇ ਬੱਚੇ ਨਾਲ ਵੀ ਹੋ ਸਕਦਾ, ਕਿਉਂਕਿ ਅਸੀਂ ਇਹ ਚੀਜ਼ ਸੋਚ ਕੇ ਵੀ ਕਦੇ ਇਹ ਚੀਜ਼ ਨਹੀਂ ਸੋਚ ਸਕਦੇ ਵੀ ਸਾਡੇ ਛੋਟੇ ਛੋਟੇ ਬੱਚਿਆਂ ਨਾਲ ਵੀ ਇਹ ਚੀਜ਼ ਹੋ ਸਕਦੀ ਆ। ਤੁਸੀਂ ਸੋਚੋ ਵੀ ਤੁਹਾਡੇ ਕੱਲ੍ਹ ਨੂੰ ਜੇ ਤੁਹਾਡਾ ਕੋਈ ਬੱਚਾ ਹੋਵੇ 5 ਸਾਲ ਦਾ, ਉਹਦੇ ਨਾਲ ਇਹ ਚੀਜ਼ ਹੋਵੇ ਤਾਂ ਤੁਸੀਂ ਬਰਦਾਸ਼ਤ ਕਰੋਗੇ? ਤੇ ਉਹਦੇ ਮਾਪੇ ਕਿਵੇਂ ਬਰਦਾਸ਼ਤ ਕਰਨ? ਵੈਸੇ ਵੀ ਉਹ ਇੱਕ ਪੇਂਟਰ ਦਾ ਕੰਮ ਕਰਦਾ ਸੀ, ਉਹਦੀ ਕੀ ਮਜਬੂਰੀ ਹੋਊਗੀ ਤੇ ਉਹਦੇ ਜਵਾਕ ਨੂੰ ਉਹਦੀ ਭੈਣ ਤੇ ਕੀ ਬੀਤੂਗੀ, ਤੁਸੀਂ ਇਹ ਸੋਚ ਸਕਦੇ ਹੋ? ਤੇ ਤੁਸੀਂ ਬਸ ਇਕੱਲੇ ਕਲਿੱਕਾਂ ਮਾਰ ਕੇ, ਰੀਲਾਂ ਪਾ ਕੇ ਤੁਸੀਂ ਬਸ ਵਾਹਿਗੁਰੂ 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 ਕੀ ਕਰੂਗਾ ਇਸ ਤਾਂ? ਤੁਸੀਂ ਆਪ ਸੱਥ ਖੜੇ ਹੋਵੋ, ਤੁਹਾਨੂੰ ਤਾਂ ਪਤਾ ਲੱਗੂਗਾ ਵੀ ਤੁਹਾਡੇ ਬੱਚੇ ਸੇਫ ਨੇ ਉਰੇ। ਜੇ ਪੰਜਾਬ 'ਚ ਪੰਜਾਬੀ ਨਹੀਂ ਸੇਫ ਹੈ ਤਾਂ ਫਿਰ ਪੰਜਾਬ ਦਾ ਨਾਮ ਕਿਉਂ ਬਰਬਾਦ ਕਰ ਰਹੇ ਹੋ?
ਨਾਲੇ ਇਹ ਰੋਜ਼ ਮਿਲਦੀਆਂ ਨੇ ਘਟਨਾਵਾਂ ਦੇਖਣ ਨੂੰ, ਇਹ ਕੋਈ ਅੱਜ ਪਹਿਲੀ ਨਹੀਂ ਹੈਗੀ ਨਾ ਹੁਸ਼ਿਆਰਪੁਰ ਪਹਿਲੀ ਹੈਗੀ।
ਇਹ ਅੱਜ ਪਹਿਲੀ ਨਹੀਂ, ਕਿੰਨੇ ਹੀ ਹੁੰਦੀਆਂ ਨੇ, ਕਿੰਨੇ ਜਵਾਕ ਚੱਕੇ ਨੇ, ਕਿੰਨੀਆਂ ਕੁੜੀਆਂ ਚੱਕੇ ਨੇ ਰੇਪ।
ਛੋਟੀਆਂ ਛੋਟੀਆਂ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ।
ਜੇ ਉਰੇ ਜਵਾਕ ਸੇਫ ਨਹੀਂ ਹੈਗੇ ਬੱਚੇ, ਤਾਂ ਕੁੜੀਆਂ ਕਿੱਦਾਂ ਸੇਫ ਹੋਣਗੀਆਂ? ਤੁਸੀਂ ਆਪਦੇ ਮੱਥੇ ਤੇ ਹੱਥ ਮਾਰੋ। ਤੇ ਐਡੇ ਐਡੇ ਪ੍ਰਸ਼ਾਸਨ ਤੇ ਐਡੇ ਐਡੀਆਂ ਪ੍ਰਬੰਧੀਆਂ ਲੈਣ ਤੇ ਸੈਲਰੀਆਂ ਲੈਣ ਤੇ ਤੁਹਾਨੂੰ ਕਾਹਦੇ ਲਈ ਐਡੀ ਐਡੀ ਪੋਸਟਾਂ ਦਿੱਤੀਆਂ ਗਈਆਂ ਹਨ ਵੀ ਤੁਸੀਂ ਜਵਾਕਾਂ ਨੂੰ ਕੁਝ ਵੀ ਨਾ ਕਰੋ, ਬੰਦਿਆਂ ਨੂੰ ਉਰੇ ਭਜਾਓ ਉਹਨਾਂ ਨੂੰ। ਸਾਡੇ ਹੱਥ ਦੇ ਉਧਰ ਕੋਈ ਵੀ ਜਾਂ ਨੇਪਾਲੀ ਜਾਂ ਪ੍ਰਵਾਸੀ ਕੋਈ ਬੰਦਾ ਜਾਂ ਸਾਡੇ ਪੰਜਾਬ ਦੇ ਪ੍ਰਤੀ ਜਾਂ ਸਾਡੇ ਜਵਾਕਾਂ ਦੇ ਪ੍ਰਤੀ ਕਿਸੇ ਤੋਂ ਮੈਲੀ ਅੱਖ ਰੱਖੂਗਾ ਤਾਂ ਅਸੀਂ ਉਹਦਾ ਗਾਟਾ ਸ਼ਰੇਆਮ ਚੌਂਕ ਦੇ ਵਿੱਚ ਲਾਵਾਂਗੇ ਤੇ ਉਹਦੇ ਵਿੱਚ ਚਾਹੇ ਕੋਈ ਮਰਜ਼ੀ ਸਾਡੇ ਨੂੰ ਰੋਕ ਟੋਕ ਕਰ ਲਵੇ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ, ਕਿਉਂਕਿ ਅਸੀਂ ਬਹੁਤ ਕੁਝ ਜਰ ਲਿਆ, ਇਹ ਤੋਂ ਵੱਧ ਨਹੀਂ ਜਰ ਸਕਦੇ।
ਆਲਰੇਡੀ ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ, ਕੱਲਾ ਪੰਜਾਬ ਕੱਲਾ ਇਹਨਾਂ ਨਾਲ ਹੀ ਨਹੀਂ ਹੈ ਨਾ, ਬਹੁਤ ਚੀਜ਼ਾਂ ਨਾਲ ਜੂਝ ਰਿਹਾ ਹੈਗਾ। ਆਪਾਂ ਰੋਜ਼ ਨਿੱਕੀਆਂ ਨਿੱਕੀਆਂ ਘਟਨਾ ਦੇਖਦੇ ਹਾਂ, ਕਿਸੇ ਕਦੇ ਢਾਬੇ ਤੇ ਲਾ ਲਓ, ਕਦੇ ਕਿਸੇ ਕਿਸੇ ਵੀ ਚੀਜ਼ ਤੇ ਲਾ ਲਓ, ਤੁਸੀਂ ਕੀ ਕੁਝ ਹੋ ਰਿਹਾ ਉੱਥੇ ਜਰ ਰਹੇ ਹੋ ਤੁਸੀਂ। ਬਸ ਇੱਕ ਸੌਰੀ ਕਹਿ ਕੇ ਜਾਂ ਬੰਦਾ ਲੰਘ ਜਾਂਦਾ ਹੈਗਾ, ਪਰ ਉਹ ਬੰਦੇ ਨੂੰ ਤਾਂ ਦੇਖੋ ਤੇ ਕੀ ਫੀਲ ਹੁੰਦਾ ਹੈਗਾ। ਸੋਚੋ ਮਾੜਾ ਮੋਟਾ ਪੰਜਾਬੀਓ।
ਨਾਲੇ ਐਡੀ ਛੋਟੀ ਜਾਨ ਨਾਲੇ ਇਹੋ ਜਿਹਾ ਕੁਝ ਕਰਕੇ ਤੁਸੀਂ ਉਹਨੂੰ ਬਾਹਰ ਕਿਉਂ ਨਹੀਂ ਲਿਆ ਰਹੇ? ਸਾਨੂੰ ਇਹ ਚੀਜ਼ ਦੱਸੋ ਵੀ ਉਹ ਬੰਦੇ ਨਾਲ ਕੀਤਾ ਕੀ ਹੈ, ਉਹਨੂੰ ਛੱਡ ਦਿੱਤਾ ਗਿਆ ਜਾਂ ਯੂਪੀ ਭੇਜ ਦਿੱਤਾ, ਕਿੱਥੇ ਭੇਜਿਆ ਉਹਨੂੰ?
ਇੱਕ
ਸਾਨੂੰ ਇਹ ਚੀਜ਼ ਦਾ ਪੂਰਾ ਪਤਾ ਲੱਗੇ, ਸਾਡੇ ਦਿਲ ਨੂੰ ਸਕੂਨ ਮਿਲੇ ਵੀ ਸਾਡੇ ਪ੍ਰਸ਼ਾਸਨ ਨੇ ਸਾਡੇ ਨਾਲ ਖੜੇ ਨੇ, ਅਸੀਂ ਵੀ ਉਹਨਾਂ ਨਾਲ ਖੜੀਏ। ਅਸੀਂ ਵੋਟਾਂ ਉਹਨਾਂ ਨੂੰ ਹੀ ਪਾਉਣੀਆਂ ਨੇ, ਕਿਹਨਾਂ ਨੂੰ ਪਾਈਏ ਵੋਟਾਂ? ਜਾਂ ਅਸੀਂ ਵੋਟਾਂ ਦੀਆਂ ਪਾੜ ਕੇ ਸੁੱਟ ਦਿੰਦੇ ਆ, ਕੋਈ ਮੰਤਰੀ ਬਣੂਗਾ ਹੀ ਨਹੀਂ ਫਿਰ। ਇਹੋ ਜਿਹੇ ਮੰਤਰੀ ਕੀ ਚਾਹੀਦੇ ਨੇ ਸਾਨੂੰ? ਇਹੋ ਜਿਹੇ ਸਾਨੂੰ ਲੀਡਰ ਨਹੀਂ ਚਾਹੀਦੇ ਜਿਹੜੇ ਸਾਡੇ ਪੰਜਾਬ ਦੇ ਲਈ ਖੜ ਨਾ ਸਕਣ। ਅਸੀਂ ਇਹੋ ਜਿਹੇ ਲੀਡਰ ਚੱਟਣੇ ਨੇ, ਕੀ ਕਰੀਏ ਲੀਡਰਾਂ ਦਾ ਅਸੀਂ?
ਵੋਟਾਂ ਵੇਲੇ ਆ ਕੇ ਹੱਥ ਜੋੜ ਕੇ ਕਹਿਣਗੇ ਅਸੀਂ ਆਹ ਕਰਾਂਗੇ, ਆਹ ਕਰਾਂਗੇ।
ਵੋਟਾਂ ਵੇਲੇ ਤੁਸੀਂ ਕਹਿੰਦੇ ਹੋ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ। ਆਹ ਸੜਕਾਂ ਤੁਹਾਡੀਆਂ ਟੁੱਟ ਰਹੀਆਂ ਨੇ, ਕੀ ਕਰ ਰਹੇ ਹੋ?
ਦੁਖੀ ਹੋਏ ਪਏ ਆ, ਦੁਖੀ।
ਬੱਚਿਆਂ ਦਾ ਕੀ ਸੋਚੋਗੇ ਤੁਸੀਂ? ਜੇ ਛੋਟੇ ਛੋਟੇ ਤੁਸੀਂ ਇੱਕ ਚੀਜ਼ ਸੋਚੋ, ਜਿਹੜੇ ਬੱਚੇ ਨੇ ਆਪਣੀ ਜਾਨ ਗਵਾਈ ਆ, ਉਹਦੀ ਦੰਦ ਨਾਲ ਜੀਭ ਦੱਬੀ ਹੋਈ ਸੀ, ਕਿੰਨਾ ਕੁ ਦਰਦ ਉਹਨੇ ਝੱਲਿਆ ਹੋਊਗਾ ਵਿਚਾਰੇ ਨਿਆਣੀ ਜਾਨ ਨੇ।
ਕੋਈ ਫਿਊਚਰ ਹੈਗਾ ਇੱਥੇ? ਕਿਉਂ ਬਾਹਰ ਜਾ ਰਹੇ ਨੇ ਲੋਕ?
ਤੁਸੀਂ ਥੋੜਾ ਮੋਟਾ ਤਾਂ ਆਪਦੀ ਅਣਖ ਦਿਖਾ ਦਿਓ ਕਿ ਤੁਹਾਡੀ ਮਰ ਗਈ ਅਣਖ। ਪੰਜਾਬੀ ਹੋ ਤੁਸੀਂ, ਮੈਨੂੰ ਨਹੀਂ ਲੱਗਦਾ ਤੁਹਾਡੇ 'ਚ ਬਗੈਰਤ ਹੋ ਗਏ ਤੁਸੀਂ, ਪੰਜਾਬੀ ਨਹੀਂ ਹੈਗੇ। ਮੇਰੇ ਸਾਹਮਣੇ ਕਰੋ, ਮੈਂ ਉਹਦਾ ਸ਼ਰੇਆਮ ਗਾਟਾ ਲਾਊਂਗਾ, ਚਾਹੇ ਮੈਨੂੰ ਜੋ ਮਰਜ਼ੀ ਕਰ ਲਿਓ।
ਧੰਨਵਾਦ।
ਸਾਰਾ ਕੈਪਸ਼ਨ ਇਹ ਚੀਜ਼ ਲਈ ਪੂਰਾ, ਤਾਂ ਹੀ ਅਸੀਂ ਇਸ ਵੀਡੀਓ ਬਣਾਇਆ। ਸਾਡਾ ਕੋਈ ਮਕਸਦ ਇਹ ਨਹੀਂ ਵੀ ਅਸੀਂ ਕਿਸੇ ਨੂੰ ਭੜਕਾ ਰਹੇ ਹਾਂ, ਪਰ ਸਾਨੂੰ ਇਹ ਚੀਜ਼ ਚਾਹੀਦੀ ਹੈ ਵੀ ਬੱਚਿਆਂ ਨਾਲ ਐਸਾ ਕੁਝ ਨਹੀਂ ਹੋਣਾ ਚਾਹੀਦਾ। ਜੇ ਛੋਟੇ ਛੋਟੇ ਬੱਚੇ ਸੇਫ ਨਹੀਂ, ਆਬਵੀਅਸਲੀ ਅਸੀਂ ਕੁੜੀਆਂ ਪੜ੍ਹਾਉਣੀਆਂ ਨੇ ਕੱਲ੍ਹ ਨੂੰ, ਆਪਦੇ ਬੱਚੇ ਪੜ੍ਹਾਉਣੇ ਨੇ, ਅਸੀਂ ਕਿੱਥੇ ਭੇਜਾਂਗੇ ਉਹਨਾਂ ਨੂੰ? ਯੂਪੀ ਭੇਜੀਏ? ਦੱਸੋ, ਜਾਂ ਤੁਸੀਂ ਦੱਸ ਸਕਦੇ ਹੋ, ਦੱਸੋ ਕੌਣ ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ?
ਪੰਜਾਬ ਦੇ ਵਿੱਚ ਜਦੋਂ ਪੰਜਾਬੀ ਨਹੀਂ ਸੇਫ, ਹੋਰ ਕੌਣ ਹੋਊਗਾ? ਆਪਣੇ ਘਰੋਂ ਡਰੀਏ ਹੁਣ ਅਸੀਂ, ਬਾਹਰ ਨਿਕਲਣ ਤੋਂ ਡਰੀਏ?
ਤੁਸੀਂ ਕਹਿੰਦੇ ਹੋ 1984 ਵਾਲਾ ਸਮਾਂ, ਇਹ ਤਾਂ 1984 ਨਾਲ ਵੱਧ ਹੋਇਆ ਪਿਆ। ਉਦੋਂ ਤਾਂ ਕਤਲੇਆਮ ਹੀ ਹੋਇਆ ਸੀ, ਹੁਣ ਤਾਂ ਸ਼ਰੇਆਮ ਹੀ ਹੋਇਆ ਪਿਆ ਵੀ ਬਸ ਜਿਹੜਾ ਮਾਰ ਗਿਆ ਉਹਨੂੰ, ਜਿਹੜਾ ਬੰਦਾ ਬੋਲਦਾ, ਹੁਣ ਕੱਲ੍ਹ ਨੂੰ ਮੈਨੂੰ ਵੀ ਚੱਕ ਕੇ ਲੈ ਜਾਓ ਵੀ ਇਹ ਬੰਦਾ ਭੌਂਕ ਰਿਹਾ ਕੁੱਤਾ ਵੀ ਬੋਲ, ਇਹ ਪੰਜਾਬ ਦੇ ਹੱਕ 'ਚ ਬੋਲ ਰਿਹਾ ਜਾਂ ਕੁਝ ਬੋਲ ਰਿਹਾ। ਅਸੀਂ ਜੋ ਬੋਲ ਰਹੇ ਹਾਂ ਸੱਚ ਬੋਲ ਰਹੇ ਹਾਂ, ਪਰ ਤੁਹਾਡੇ ਮੱਥੇ ਗੱਲ ਪੈ ਨਹੀਂ ਰਹੀ। ਤੁਸੀਂ ਹਰ ਇੱਕ ਨੂੰ ਦਬਾ ਦਿੰਦੇ ਹੋ ਗੱਲ ਵੀ ਉਹ ਚੱਕ ਕੇ ਇਹਨੂੰ ਬੰਦ ਕਰ ਦਿਓ, ਉਹਨੂੰ ਚੱਕ ਕੇ ਇਹਨੂੰ ਬੰਦ ਕਰ ਦਿਓ। ਜੇਲ੍ਹਾਂ 'ਚ ਬੰਦ ਕਰਕੇ ਕੀ ਕਰੋਗੇ?
ਲੁੱਟਾਂ ਖੁੱਟਾਂ ਦਾ ਚਲੋ ਚੱਲ ਰਿਹਾ ਸੀ ਹਨਾ, ਮਾੜਾ ਮੋਟਾ ਹੋ ਰਿਹਾ ਸੀ, ਠੀਕ ਆ, ਪਰ ਜਿਹੜੇ ਆਹ ਕੰਮ ਹੋਣ ਲੱਗ ਗਏ ਵੀ ਘਰੋਂ ਨਿਕਲਣ ਤੋਂ ਡਰ ਲੱਗ ਗਿਆ, ਸਾਡੇ ਬੱਚੇ ਸੇਫ ਨੇ? ਦੱਸਿਓ ਕੀ ਕਰਾਂਗੇ ਅਸੀਂ?
ਹਜੇ ਜਿਹੜੇ ਹੁਣ ਜੇ ਪੰਜਾਬੀ ਆਪਣੀ ਆਈ ਤੇ ਆ ਗਿਆ, ਰੇਹੜੀਆਂ ਲਾਉਣਾ ਤਾਂ ਛੱਡੋ, ਰੇਹੜੀਆਂ ਬਣਾ ਇੰਨੀ ਆਪਦੀ ਆਪਦੀ ਦੀ ਇੰਨੀ ਪਹੁੰਚ ਕਰ ਲੈਣਗੇ, ਪਰ ਉਹਨਾਂ ਨੂੰ ਕਰਨ ਯੋਗ ਛੱਡੋਗੇ ਤਾਂ ਤਾਂ ਹੀ ਕਰਨਗੇ ਉਹ।
ਨਿੱਕੇ ਨਿੱਕੇ ਬੱਚਿਆਂ ਨਾਲ ਕੀ ਕੁਛ ਹੋ ਰਿਹਾ ਹੈਗਾ।
ਜੇ ਤੁਸੀਂ ਇੰਨੇ ਬਾਹਰਲੇ ਬੰਦੇ ਨੂੰ ਇੰਨੀ ਅਹਿਮੀਅਤ ਦੇ ਰਹੇ ਹੋ, ਬੰਦੇ ਪੰਜਾਬੀ
ਪੰਜਾਬ ਦੇ ਸੀਐਮ ਬੋਲ ਰਹੇ ਨੇਗੇ, ਆਪਾਂ ਇਹਨਾਂ ਬਾਰੇ ਕੋਈ ਆਪਾਂ ਵੀ ਰੋਕ ਨਹੀਂ ਸਕਦੇ ਇਹਨਾਂ ਨੂੰ, ਇਹ ਆ ਜਾ ਸਕਦੇ ਨੇ, ਆ ਜਾ ਸਕਣ। ਆਪਣੇ ਬੰਦੇ ਗਲਤੀਆਂ ਕਰਦੇ ਨੇ ਬਾਹਰ ਜਾ ਕੇ, ਈਵਨ ਕਿ ਉਹਨਾਂ ਦੀ ਸਪੋਰਟ ਹੀ ਕਰਕੇ ਆਉਂਦੇ ਨੇ ਜੇ ਕਿਤੇ ਕੋਈ ਗੱਲਬਾਤ ਹੋ ਜੇ। ਤੇ ਇਹ ਕੀ ਕਰ ਰਹੇ ਨੇਗੇ? ਇਹ ਆਪਾਂ ਇਹਨਾਂ ਨੂੰ ਰੋਟੀ ਖਵਾਉਂਦੇ ਆ ਤੇ ਇਹ ਆਪਣੇ ਉਹੀ ਰੋਟੀ ਮੂੰਹ ਤੇ ਮਾਰਦੇ ਨੇਗੇ। ਦੱਸੋ ਹੁਣ ਕੀ ਕਰੀਏ?
ਸੋ ਪਲੀਜ਼ ਸਾਰੇ ਪੰਜਾਬੀ ਇਕਜੁੱਟ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਈਏ।
ਹਾਂ, ਇਹਨਾਂ ਦੀ ਅਕਲ ਟਿਕਾਣੇ ਲਿਆ ਕੇ ਦਈਏ। ਇਹਨਾਂ ਨੂੰ ਪਤਾ ਕੀ ਹੋਗਾ, ਡਰ ਨਹੀਂ ਰਿਹਾ ਕੋਈ ਵੀ ਇਹਨਾਂ ਨੂੰ ਕਹਿ ਸਾਡਾ ਕਰ ਲੈਣਗੇ। ਪੱਗਾਂ ਲਾਹਣ ਵਾਲੇ ਇਹ ਨੇ, ਠੀਕ ਹੈ, ਪੱਗਾਂ ਸਿਰ ਦੇ ਤਾਜ ਹੁੰਦੀਆਂ ਨੇ। ਇਹਦਾ ਮਤਲਬ ਇਹ ਨਹੀਂ ਕੋਈ ਵੀ ਜਣਾ ਖਣਾ ਆਊਗਾ, ਪੱਗ ਲਾਹ ਕੇ ਆਪਦੇ ਘਰੇ ਲੈ ਜਾਊਗਾ। ਕਿਉਂ? ਉਹਨਾਂ ਨੂੰ ਪੁੱਛੋ ਜਾ ਕੇ ਅਫਗਾਨਿਸਤਾਨ ਵਾਲਿਆਂ ਨੂੰ, ਕਿਵੇਂ ਡਰਦੇ ਨੇ ਉਹ ਪੰਜਾਬੀਆਂ ਤੋਂ, ਜੋ ਆਪਣੀਆਂ ਪੱਗਾਂ ਤੋਂ ਕਿਉਂ, ਸਲਵਾਰਾਂ ਕਿਉਂ ਪਾਉਂਦੇ ਨੇ, ਪਹਿਲਾਂ ਹੀ ਪੁੱਛੋ ਜਾ ਕੇ ਉਹਨਾਂ ਤੋਂ ਕਿਉਂ ਪਾਉਂਦੇ ਨੇ। ਅੱਜ ਕੱਲ੍ਹ ਉਹਨੇ ਟ੍ਰੈਂਡ ਬਣਾ ਰੱਖਿਆ, ਪਠਾਨੀ ਸਲਵਾਰ, ਪਠਾਨੀ ਕੁੜਤਾ। ਉਹ ਨਹੀਂ ਪਾਉਂਦੇ ਜੱਟ, ਉਹ ਨਹੀਂ ਪਾਉਂਦਾ ਪੰਜਾਬੀ ਕਦੇ। ਜਿਹੜਾ ਬੇਗੈਰਤ ਹੋਊਗਾ ਉਹੀ ਪਾਊਗਾ, ਇਹ ਚੀਜ਼ ਨਹੀਂ ਪਾਉਂਦਾ ਕੋਈ ਹੋਰ। ਤੁਸੀਂ ਆਪਦੀ ਅਣਖ ਜਗਾਓ ਤੇ ਇਹ ਚੀਜ਼ ਨੂੰ, ਮੁੱਦੇ ਨੂੰ ਸਾਬਤ ਕਰੋ ਵੀ ਉਹਦਾ ਹੱਲ ਤੁਸੀਂ ਕੀਤਾ ਕੀ ਹੈ। ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਹੋਇਆ ਕੀ ਹੈ।
ਮੁੱਦਾ ਨਾ ਕਿ
ਸਾਨੂੰ ਤਾਂ ਕੱਲੀਆਂ ਇਹ ਰਿਪੋਰਟਾਂ ਮਿਲ ਰਹੀਆਂ ਨੇ, ਬੱਚਾ ਮਾਰਤਾ, ਬੱਚੇ ਦਾ ਸੰਸਕਾਰ ਹੋ ਗਿਆ ਜੀ, ਬੱਚੇ ਦਾ ਇਹ ਹੋ ਗਿਆ ਜੀ। ਬੱਚੇ ਦਾ ਤਾਂ ਹੋ ਗਿਆ ਜੋ ਹੋ ਗਿਆ, ਉਹ ਤਾਂ ਸਾਨੂੰ ਪਤਾ ਲੱਗ ਗਿਆ। ਜਿਹੜੇ ਬੰਦੇ ਨੇ ਕੀਤਾ ਉਹਦਾ ਕੀ ਕੀਤਾ, ਉਹਦਾ ਕੀ ਹੋਇਆ, ਉਹ ਦੱਸੋ ਸਾਨੂੰ।
ਉਹ ਪਰਿਵਾਰ ਕੀ ਹੋ ਰਿਹਾ ਹੈਗਾ।
ਉਹਦਾ ਪੇਸ਼ ਕਰੋ। ਉਹਦਾ ਨੈਟ ਤੇ ਵੀ ਨਹੀਂ ਸ਼ੋਅ ਹੋ ਰਿਹਾ ਵੀ ਕੇਸ ਉਹਤੇ ਦਰਜ ਹੋਇਆ ਜਾਂ ਨਹੀਂ ਹੋਇਆ। ਦੱਸੋ ਕਿਹੜੀ ਧਾਰਾ ਲਾਈ ਆ ਉਹਦੇ ਉੱਤੇ।
ਹੁਣ ਅਸੀਂ ਕਿਵੇਂ ਸੈਟੀਸਫਾਈ ਹੋਈਏ ਆਪਦੇ ਆਪ ਨੂੰ, ਕਿਵੇਂ ਅਸੀਂ ਐਂ ਸਾਬਤ ਕਰੀਏ ਵੀ ਠੀਕ ਆ ਆਪਾਂ ਇੱਥੇ, ਹਨਾ, ਸੰਤੁਸ਼ਟ ਕਰੀਏ ਆਪਾਂ, ਕਿਵੇਂ ਕਰੀਏ?
ਬਾਕੀ ਬੇਨਤੀ ਹੈ, ਥੋੜ੍ਹਾ ਜਿਹਾ ਮੱਥੇ ਨੂੰ ਹੱਥ ਮਾਰ ਕੇ ਇਹ ਚੀਜ਼ ਸੋਚੋ
ਥੋੜ੍ਹੀ ਮੋਟੀ ਗੈਰਤ ਵੀ ਸਾਡੇ ਨਾਲ ਵੀ ਕੱਲ੍ਹ ਨੂੰ ਇਹ ਚੀਜ਼ ਹੋ ਸਕਦੀ ਹੈ, ਇਹ ਚੀਜ਼ ਸੋਚੋ।
ਪੰਜਾਬੀ ਏਕਤਾ ਜਿੰਦਾਬਾਦ।